ਵਾਹਿਗੁਰੂ ਜੀ, ਅੱਜ ਤੁਹਾਨੂੰ ਅਸੀਂ ਸੰਤਾਂ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ। ਸੰਤ ਬਾਬਾ ਰੋਸ਼ਨ ਸਿੰਘ ਜੀ ਹੋਤੀ ਮਰਦਾਨ ਵਾਲੇ, ਜਿਹੜੇ ਫਾਨੀ ਸੰਸਾਰ ਨੂੰ ਜੋ ਕਿ ਅਲਵਿਦਾ ਕਹਿ ਗਏ ਨੇ। ਅੱਜ ਤੁਹਾਨੂੰ ਅਸੀਂ ਸੰਤਾਂ ਦੇ ਦਰਸ਼ਨ ਜ਼ਰੂਰ ਕਰਾਵਾਂਗੇ ਵਾਹਿਗੁਰੂ ਜੀ। ਤੇ ਨਾਮ ਜਾਪ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਨਾਮ ਜਾਪ ਜਿਹੜਾ ਇਹ ਕੀਤਾ ਜਾ ਰਿਹਾ। ਤੁਹਾਨੂੰ ਅਸੀਂ live ਤਸਵੀਰਾਂ ਦਿਖਾ ਰਹੇ ਹਾਂ। ਸੰਗਤਾਂ ਤੁਸੀਂ ਦੇਖ ਸਕਦੇ ਹੋ, ਸੰਗਤਾਂ ਜਿਹੜੀਆਂ ਨੇ ਇਹ ਗੁਰੂ ਦੇ ਦਰਸ਼ਨਾਂ ਵਾਸਤੇ ਇੱਥੇ ਪਹੁੰਚੀਆਂ ਨੇ। ਇਹ live ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ Apna pind Nadala ਚੰਦ ਦੇ। ਸਤਿਨਾਮ ਵਾਹਿਗੁਰੂ ਦਾ ਜਿਹੜਾ ਜਾਪ ਜਿਹੜਾ ਉਹ ਕੀਤਾ ਜਾ ਰਿਹਾ। live ਤਸਵੀਰਾਂ ਦਿਖਾ ਰਹੇ ਹਾਂ, ਦਰਸ਼ਨ ਕਰਾ ਰਹੇ ਹਾਂ ਜੀ ਸੰਤ ਬਾਬਾ ਰੋਸ਼ਨ ਸਿੰਘ ਜੀ, ਜੋ ਕਿ ਬੀਤੇ ਦਿਨੀ ਉਹਨਾਂ ਦਾ ਸਵਰਗਵਾਸ ਜੋ ਹੋ ਗਿਆ ਵਾ, ਉਸ ਦੀਆਂ ਤੁਹਾਨੂੰ ਅਸੀਂ live ਤਸਵੀਰਾਂ ਇਹ Apna pind Nadala ਚੈਨਲ ਤੇ ਦਿਖਾ ਰਹੇ ਹਾਂ। ਸੰਗਤਾਂ ਤੁਸੀਂ ਦੇਖ ਸਕਦੇ ਹੋ, ਗੁਰੂ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਇੱਥੇ ਪਹੁੰਚੀਆਂ ਨੇ। ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ। ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ। ਵਾਹਿਗੁਰੂ ਜੀ, ਤੁਸੀਂ ਦੇਖ ਸਕਦੇ ਹੋ ਸੰਸਾਰਿਕ ਸੰਤ ਬਾਬਾ ਰੋਸ਼ਨ ਸਿੰਘ ਜੀ, ਜੋ ਕਿ ਹਾਲ ਹੀ ਦੇ ਵਿੱਚ ਜੋ ਕਿ ਸਾਨੂੰ ਸਦਾ ਲਈ ਅਲਵਿਦਾ ਕਹਿ ਗਏ ਨੇ, ਗੁਰੂ ਚਰਨਾਂ ਵਿੱਚ ਜਾ ਬਿਰਾਜੇ ਨੇ। ਤੇ ਸੰਤ ਬਾਬਾ ਕਰਮ ਸਿੰਘ ਜੀ, ਸੰਤ ਬਾਬਾ ਮਾਝਾ ਸਿੰਘ ਜੀ ਦਾ ਪਿੰਡ ਡੇਰਾ, ਪਿੰਡ ਮਕਸੂਦਪੁਰ ਵਿਖੇ ਜੋ ਡੇਰਾ, ਡੇਰੇ ਤੋਂ ਅਸੀਂ live ਤਸਵੀਰਾਂ ਦਿਖਾ ਰਹੇ ਹਾਂ। ਨਾਮ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ। ਵਾਹਿਗੁਰੂ ਜੀ, ਤੁਸੀਂ ਦੇਖ ਸਕਦੇ ਹੋ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੰਗਤਾਂ ਤੁਸੀਂ ਦੇਖ ਸਕਦੇ ਹੋ, ਭਾਰੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਆ ਰਹੀਆਂ ਨੇ ਇਹ ਗੁਰੂ ਦੇ ਦਰਸ਼ਨਾਂ ਵਾਸਤੇ। ਗੁਰੂ ਦੇ ਦਰਸ਼ਨਾਂ ਵਾਸਤੇ ਸੰਗਤਾਂ ਜਿਹੜੀਆਂ ਨੇ ਭਾਰੀ ਗਿਣਤੀ ਦੇ ਵਿੱਚ ਆਪਾਂ ਕਹਿ ਸਕਦੇ ਆ ਰਹੀਆਂ, ਤੁਸੀਂ ਦੇਖ ਸਕਦੇ ਹੋ। ਮੈਂ ਬਾਹਰ ਦੇਖ ਰਿਹਾ ਸੀ ਕਿ ਬਾਹਰ ਲੰਗਰ ਵੀ ਜਿਹੜੇ ਨੇ ਇਹ ਚੱਲ ਰਹੇ ਨੇ, ਠੰਡੇ ਜਲ ਦੀਆਂ ਛਬੀਲਾਂ ਦੇ ਲੰਗਰ ਚੱਲ ਰਹੇ ਨੇ, ਠੰਡੇ ਜਲ ਦੇ ਲੰਗਰ ਚੱਲ ਰਹੇ ਨੇ। ਗੁਰੂ ਦੀਆਂ ਸੰਗਤਾਂ ਦੀ ਆਪਾਂ ਗੱਲ ਕਰੀਏ, ਗੁਰੂ ਦੀਆਂ ਸੰਗਤਾਂ ਬਹੁਤ ਪਹੁੰਚੀਆਂ ਹੋਈਆਂ ਨੇ ਇੱਥੇ ਡੇਰਾ ਵਿਖੇ। ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਵਾਹਿਗੁਰੂ ਜੀ। ਸੰਤਾਂ ਦੇ ਦਰਸ਼ਨਾਂ ਵਾਸਤੇ ਜਿਹੜੀਆਂ ਸੰਗਤਾਂ ਨੇ ਦੂਰ ਦੁਰਾਡੇ ਤੋਂ ਸੰਤਾਂ ਦੇ ਦਰਸ਼ਨ ਕਰਨ ਵਾਸਤੇ ਇੱਥੇ ਪਹੁੰਚੀਆਂ ਨੇ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਵਾਹਿਗੁਰੂ ਜੀ। ਗੁਰੂ ਦੀਆਂ ਸੰਗਤਾਂ ਗੁਰੂ ਦੇ ਦਰਸ਼ਨਾਂ ਵਾਸਤੇ ਇੱਥੇ ਪਹੁੰਚੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ।
ਸੰਤਾਂ ਦੇ ਤੁਹਾਨੂੰ ਅਸੀਂ ਦਰਸ਼ਨ ਕਰਾਏ ਨੇ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ ਦਾ ਜਾਪ ਜਿਹੜਾ ਕੀਤਾ ਜਾ ਰਿਹਾ। ਅਸੀਂ ਤੁਹਾਨੂੰ ਬਾਹਰ ਵੀ ਲੈ ਕੇ ਚੱਲਾਂਗੇ, ਬਾਹਰ ਵੀ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਮੌਜੂਦ ਨੇ।
ਸਤਿਨਾਮ ਵਾਹਿਗੁਰੂ, ਸਤਿਨਾਮ।
ਸੰਤ ਬਾਬਾ ਕਰਮ ਸਿੰਘ ਜੀ, ਸੰਤ ਬਾਬਾ ਮਾਝਾ ਸਿੰਘ ਜੀ ਦਾ ਪਿੰਡ ਮਕਸੂਦਪੁਰ ਵਿਖੇ ਜੋ ਡੇਰਾ ਵਾ, ਡੇਰੇ ਤੋਂ ਅਸੀਂ live ਤਸਵੀਰਾਂ ਦਿਖਾ ਰਹੇ ਹਾਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਓ ਆਪਾਂ ਹੁਣ ਤੁਹਾਨੂੰ ਬਾਹਰ ਲੈ ਕੇ ਚੱਲਦੇ ਹਾਂ ਤੇ ਬਾਹਰ ਵੀ ਸੰਗਤਾਂ ਤੁਸੀਂ ਦੇਖੋਗੇ, ਬਾਹਰ ਭਾਰੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਆ ਰਹੀਆਂ ਨੇ ਇਹ ਗੁਰੂ ਘਰ ਦਰਸ਼ਨਾਂ ਵਾਸਤੇ। ਨਾਮ ਸਿਮਰਨ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਭਾਰੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਮੌਜੂਦ ਆ। ਵਾਹਿਗੁਰੂ ਜੀ, 2 ਮਿੰਟ। ਕੀਰਤਨ ਹੋ ਰਿਹਾ।
ਜੋ ਛਾਡ ਜੋ ਜਗ ਮੈਂ ਲਾਗਤ ਪਵਨ ਖਸਮ ਬਿਸਰਾਇਓ। ਜੋ ਛਾਡ ਜੋ ਜਗ ਮੈਂ ਲਾਗਤ ਪਵਨ ਖਸਮ ਬਿਸਰਾਇਓ। ਲਾਗਤ ਪਵਨ ਖਸਮ ਬਿਸਰਾਇਓ। ਲਾਗਤ ਪਵਨ ਖਸਮ ਬਿਸਰਾਇਓ। ਜੀਅ ਰਾਮ, ਜੀਅ ਰਾਮ, ਜੀਅ ਰਾਮ, ਜੀਅ ਰਾਮ, ਹਰਿ ਕੇ ਗੁਣ ਗਾਓ, ਹਰਿ ਕੇ ਗੁਣ ਗਾਓ, ਹਰਿ ਕੇ ਗੁਣ ਗਾਓ, ਹਰਿ ਕੇ ਗੁਣ ਗਾਓ। ਜੀਅ ਰਾਮ, ਜੀਅ ਰਾਮ, ਜੀਅ ਰਾਮ, ਜੀਅਰਾ ਹਰ ਕੇ ਗੁਣ ਗਾਓ, ਹਰ ਕੇ ਗੁਣ ਗਾਓ, ਹਰ ਕੇ ਗੁਣ ਗਾਓ, ਹਰ ਕੇ ਗੁਣ ਗਾਓ। ਗਰਭ ਜੋਨ ਮੈਂ ਉਰਧ ਤਪ ਕਰਤਾ, ਤੋ ਜਠਰ ਅਗਨ ਮਹਿ ਰਹਤਾ। ਗਰਭ ਜੋਨ ਮੈਂ ਉਰਧ ਤਪ ਕਰਤਾ, ਤੋ ਜਠਰ ਅਗਨ ਮਹਿ ਰਹਤਾ। ਲੱਖ 84 ਜੋਨ ਭ੍ਰਮ ਆਇਓ, ਅਬ ਕੇ ਛੁਟ ਕੇ ਠੌਰ ਨ ਪਾਇਓ। ਲੱਖ 84 ਜੋਨ ਆਇਓ, ਅਬ ਕੇ ਛੁਟ ਕੇ ਠੌਰ ਨ ਪਾਇਓ। ਕਹੋ ਕਬੀਰ ਭਜ
ਤੁਸੀਂ ਦੇਖ ਸਕਦੇ ਹੋ, ਇੱਧਰ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਨੇ। ਇਹ ਭਾਰ ਗਰਮੀ ਦੇ ਬਾਵਜੂਦ ਵੀ ਸੰਗਤਾਂ ਤੁਸੀਂ ਦੇਖ ਸਕਦੇ ਹੋ, ਇਹ ਗੁਰੂ ਦੇ ਦਰਸ਼ਨਾਂ ਵਾਸਤੇ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਗੁਰੂ ਦੇ ਦਰਸ਼ਨਾਂ ਵਾਸਤੇ ਸੰਗਤਾਂ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ, ਤੁਸੀਂ ਸੰਗਤਾਂ ਦੇਖ ਸਕਦੇ ਹੋ, ਗੁਰੂ ਦੇ ਦਰਸ਼ਨਾਂ ਵਾਸਤੇ ਇੱਥੇ ਸੰਗਤਾਂ ਪਹੁੰਚੀਆਂ। ਤੁਸੀਂ ਦੇਖ ਸਕਦੇ ਹੋ, ਇਹ live ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ Apna pind Nadala ਚੈਨਲ ਤੇ। ਤੁਸੀਂ ਦੇਖ ਸਕਦੇ ਹੋ ਗੁਰੂ ਦੇ ਦਰਸ਼ਨਾਂ ਵਾਸਤੇ। ਤੁਹਾਨੂੰ ਦੱਸ ਦਈਏ ਕਿ ਅਸੀਂ ਅੱਜ ਪਹੁੰਚੇ ਹਾਂ ਜੀ ਸੰਤ ਬਾਬਾ ਕਰਮ ਸਿੰਘ ਜੀ, ਸੰਤ ਬਾਬਾ ਮਾਝਾ ਸਿੰਘ ਜੀ ਦਾ ਜੋ ਡੇਰਾ ਵਾ ਪਿੰਡ ਮਕਸੂਦਪੁਰ, ਜੋ ਕਿ ਤੁਹਾਨੂੰ ਦੱਸਣਾ ਚਾਹਾਂਗੇ, ਇਹ ਡੇਰਾ ਮੁਖੀ ਜੋ ਸੰਤ ਬਾਬਾ ਰੋਸ਼ਨ ਸਿੰਘ ਜੀ, ਜੋ ਕਿ ਸਾਨੂੰ ਸਦਾ ਲਈ ਹੀ ਅਲਵਿਦਾ ਕਹਿ ਗਏ ਨੇ, ਗੁਰੂ ਚਰਨਾਂ ਵਿੱਚ ਜਾ ਬਿਰਾਜੇ ਨੇ। ਤੇ ਅੱਜ ਅਸੀਂ ਤੁਹਾਨੂੰ ਦੂਸਰੇ ਦਿਨ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੂਸਰੇ ਦਿਨ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਡੇਰੇ ਤੋਂ। ਇਹ ਦੂਸਰੇ ਦਿਨ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸੰਤ ਬਾਬਾ ਕਰਮ ਸਿੰਘ ਜੀ, ਇਹ ਸੰਤ ਬਾਬਾ ਮਾਝਾ ਸਿੰਘ ਜੀ ਦੇ ਨਾਮ ਤੇ ਜੋ ਪਿੰਡ ਮਕਸੂਦਪੁਰ ਵਿਖੇ ਜੋ ਡੇਰਾ ਵਾ, ਉਸ ਦੀਆਂ ਤੁਹਾਨੂੰ ਅਸੀਂ live ਤਸਵੀਰਾਂ ਦਿਖਾ ਰਹੇ। ਨਾਲ ਤੁਹਾਨੂੰ ਦੱਸਣਾ ਚਾਹਾਂਗਾ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ, ਭਰ ਗਰਮੀ ਦੇ ਬਾਵਜੂਦ ਵੀ ਸੰਗਤਾਂ ਜਿਹੜੀਆਂ ਨੇ, ਇਹ ਗੁਰੂ ਘਰ ਜਿਹੜੇ ਸੰਤਾਂ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਇੱਥੇ ਪਹੁੰਚੀਆਂ ਨੇ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ, ਤੁਸੀਂ ਦੇਖ ਸਕਦੇ ਹੋ।
ਇੱਧਰ ਕੀਰਤਨ ਹੋ ਰਿਹਾ, ਤੁਸੀਂ ਦੇਖ ਸਕਦੇ ਹੋ, ਕੀਰਤਨ ਵੀ ਹੋ ਰਿਹਾ ਤੇ ਸੰਗਤਾਂ ਦਾ ਤੁਸੀਂ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਇਕੱਠ, ਇਹ ਤੁਸੀਂ ਦੇਖ ਸਕਦੇ ਹੋ। ਇੱਧਰ ਸੰਗਤਾਂ ਦਾ ਭਾਰੀ ਇਕੱਠ ਤੁਸੀਂ ਦੇਖ ਸਕਦੇ ਹੋ, ਡੇਰੇ ਤੇ ਭਾਰੀ ਇਕੱਠ ਸੰਗਤਾਂ ਦਾ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵਾਹਿਗੁਰੂ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਭਾਰੀ ਇਕੱਠ ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਇੱਧਰ ਸੰਗਤਾਂ ਕਿੰਨੀਆਂ ਇੱਥੇ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ ਤੇ ਭਾਰੀ ਇਕੱਠ ਤੁਸੀਂ ਦੇਖ ਸਕਦੇ ਹੋ। ਸੰਤ ਬਾਬਾ ਰੋਸ਼ਨ ਸਿੰਘ ਜੀ ਜੋ ਕਿ ਸਾਨੂੰ ਸਦਾ ਲਈ ਅਲਵਿਦਾ ਕਹਿ ਗਏ ਨੇ, ਗੁਰੂ ਚਰਨਾਂ ਵਿੱਚ ਜਾ ਬਿਰਾਜੇ ਨੇ। ਵਾਹਿਗੁਰੂ, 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 ਵਾਹਿਗੁਰੂ।
ਸੰਤੋ ਬਨਜਿਆ ਨਾਮ ਗੋਬਿੰਦ ਕਾ, ਸੰਤੋ ਬਨਜਿਆ ਨਾਮ ਗੋਬਿੰਦ ਕਾ, ਸੰਤੋ ਬਨਜਿਆ ਨਾਮ ਗੋਬਿੰਦ ਕਾ, ਸੰਤੋ ਐਸੀ ਖੇਪ ਹਮਾਰੀ, ਐਸੀ ਖੇਪ ਹਮਾਰੀ, ਐਸੀ ਖੇਪ ਹਮਾਰੀ।
ਵਾਹਿਗੁਰੂ ਸਤਨਾਮ ਦਾ ਜਾਪ ਕੀਤਾ ਜਾ ਰਿਹਾ, ਤੁਸੀਂ ਸੁਣਿਆ ਹੀ ਹੋਵੇਗਾ।
ਤੁਸੀਂ ਦੇਖ ਸਕਦੇ ਹੋ, ਇਹ ਤੁਹਾਨੂੰ ਅਸੀਂ live ਤਸਵੀਰਾਂ ਦਿਖਾ ਰਹੇ ਹਾਂ Apna pind Nadala ਚੈਨਲ ਤੇ। ਇਹ ਸੰਤ ਬਾਬਾ ਕਰਮ ਸਿੰਘ ਜੀ, ਸੰਤ ਬਾਬਾ ਮਾਝਾ ਸਿੰਘ ਜੀ ਦਾ ਜੋ ਡੇਰਾ ਵਾ ਪਿੰਡ ਮਕਸੂਦਪੁਰ ਵਿਖੇ, ਜੋ ਡੇਰਾ ਮੁਖੀ ਸਨ ਸੰਤ ਬਾਬਾ ਰੋਸ਼ਨ ਸਿੰਘ ਜੀ ਹੋਤੀ ਮਰਦਾਨ ਵਾਲੇ, ਸਾਨੂੰ ਸਦਾ ਲਈ ਅਲਵਿਦਾ ਕਹਿ ਗਏ ਨੇ। ਉਹਨਾਂ ਦਾ ਜੋ ਸਵਰਗਵਾਸ ਹੋ ਗਿਆ ਵਾ ਤੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਨੇ। ਅੱਜ ਅਸੀਂ ਦੂਸਰੇ ਦਿਨ ਦੀਆਂ ਤਸਵੀਰਾਂ ਤੁਹਾਨੂੰ ਵਾਹਿਗੁਰੂ ਜੀ ਦਿਖਾ ਰਹੇ ਹਾਂ ਤੁਹਾਨੂੰ ਅਸੀਂ live ਤਸਵੀਰਾਂ Apna pind Nadala ਚੈਨਲ ਤੇ। ਵਾਹਿਗੁਰੂ ਸਤਨਾਮ ਦਾ ਜੋ ਜਾਪ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ, ਸੁਣ ਸਕਦੇ ਹੋ ਤੁਸੀਂ। ਅੱਜ ਅਸੀਂ ਦੂਸਰੇ ਦਿਨ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, live ਤਸਵੀਰਾਂ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ ਵਾਹਿਗੁਰੂ ਜੀ, ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਹੈ। ਦੂਸਰੇ ਦਿਨ ਦੀਆਂ ਤਸਵੀਰਾਂ ਤੁਹਾਨੂੰ ਅਸੀਂ live ਤਸਵੀਰਾਂ ਦਿਖਾ ਰਹੇ ਹਾਂ। ਸੰਗਤਾਂ, ਗਰਮੀ ਵੀ ਬਹੁਤ ਜ਼ਿਆਦਾ ਵਾ, ਪਰ ਗਰਮੀ ਨੂੰ ਨਾ ਮੰਨਦੇ ਹੋਏ ਇਹ ਸੰਗਤਾਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ ਡੇਰਾ ਵਿਖੇ। ਗਰਮੀ ਨੂੰ ਨਾ ਮੰਨਦੇ ਹੋਏ ਸੰਗਤਾਂ ਫੇਰ ਵੀ ਇੱਥੇ ਪਹੁੰਚ ਰਹੀਆਂ, ਤੁਸੀਂ ਦੇਖ ਸਕਦੇ ਹੋ। ਇਹ ਗੁਰੂ ਦੇ ਪ੍ਰਤੀ ਕਿੰਨਾ ਪਿਆਰ ਹੈ, ਆਪਾਂ ਕਹਿ ਸਕਦੇ ਹਾਂ ਸੰਗਤਾਂ ਦੇ ਵਿੱਚ। ਗੁਰੂ ਦੇ ਪ੍ਰਤੀ ਕਿੰਨਾ ਪਿਆਰ ਵਾ ਸੰਗਤਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇੱਥੇ ਪਹੁੰਚ ਰਹੀਆਂ ਨੇ ਡੇਰਾ ਵਿਖੇ। ਇਹ live ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਦੀ ਜੇ ਆਪਾਂ ਗੱਲ ਕਰੀਏ, ਇਹ ਛਬੀਲਾਂ ਜਿਹੜੀਆਂ ਚੱਲ ਰਹੀਆਂ ਨੇ ਇੱਥੇ, ਠੰਡੇ ਮਿੱਠੇ ਜਲ ਦੀਆਂ ਛਬੀਲਾਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ।
ਤੁਹਾਨੂੰ ਫੋਨ ਕਰਦਾ ਨਾਈਟ ਲਈ।
ਕੋਈ ਨਹੀਂ ਸਰ, ਕੋਈ ਨਹੀਂ। ਤੇ ਵਾਹਿਗੁਰੂ ਜੀ, ਤੁਸੀਂ ਦੇਖ ਸਕਦੇ ਹੋ, ਇਹ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਨੇ, ਪਰ ਗਰਮੀ ਦੇ ਬਾਵਜੂਦ ਵੀ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ ਇਹ ਸੰਤਾਂ ਦੇ ਦਰਸ਼ਨ ਕਰਨ ਵਾਸਤੇ ਜਿਹੜੀਆਂ।
ਮਥੁਰਾ ਯੂਪੀ ਤੋਂ ਆਇਆ।
ਹਾਂਜੀ ਵਾਹਿਗੁਰੂ ਜੀ, ਹਾਂਜੀ।
ਮਥੁਰਾ ਯੂਪੀ ਤੋਂ ਆਇਆ ਸੀ।
ਮਥੁਰਾ ਤੋਂ ਆਏ ਹੋ?
ਮਥੁਰਾ ਦਾ ਡੇਰਾ ਅਸੀਂ ਸੰਭਾਲਦੇ ਹਾਂ।
ਹਾਂਜੀ।
ਤੇ ਸਾਨੂੰ ਪਤਾ ਲੱਗਾ ਤੇ ਅਸੀਂ ਮਥੁਰਾ ਦੀ ਸੰਗਤ ਲੈ ਕੇ ਇੱਥੇ ਆਏ ਹੋਏ ਹਾਂ, ਪਹੁੰਚੇ ਹੋਏ ਹਾਂ। ਤੇ ਹੁਣ ਦਰਸ਼ਨ ਬੜੇ ਔਖੇ ਹੋ ਰਹੇ ਨੇ ਇੱਥੇ, ਇੰਨਾ ਰਸ਼ ਹੈ।
ਕਿੰਨੀ ਕੁ ਸੰਗਤ ਜਿਹੜੀ ਉੱਥੋਂ ਮਥੁਰਾ ਤੋਂ ਆਈ ਹੈ ਲਗਭਗ?
ਮਥੁਰਾ ਤੋਂ ਕਰੀਬ 10 ਸੰਗਤ ਆਈ ਹੈ ਔਰ ਦਿੱਲੀ ਤੋਂ ਤਾਂ ਬੱਸ ਭਰ ਕੇ ਆਈ ਹੈ। ਹਾਂਜੀ।
ਸੰਤਾਂ ਦੇ ਦਰਸ਼ਨ ਹੋਏ ਕਿ ਨਹੀਂ?
ਹੋ ਗਏ, ਲੇਕਿਨ 2 ਘੰਟੇ ਲਾਈਨ 'ਚ ਲੱਗਣਾ ਪਿਆ, ਪਸੀਨਾ ਜਿਹਾ ਸਿਰ ਤੋਂ ਲੈ ਕੇ ਪੈਰ ਤੱਕ ਆ ਗਿਆ, ਲੇਕਿਨ ਅਸੀਂ ਵੀ ਹਿੰਮਤ ਹਾਰੀ ਨਹੀਂ। ਇਹ ਬਾਬਾ ਹੈ ਜਿਹੜੇ ਹਿੰਮਤ ਦਿੰਦਾ ਸਾਨੂੰ।
ਕਿੱਦਾਂ ਦਾ ਲੱਗਾ ਫਿਰ ਦਰਸ਼ਨ ਕਰਕੇ? ਮਨ ਨੂੰ ਕਿੱਦਾਂ ਦਾ ਲੱਗਾ, ਕਿੱਦਾਂ ਦਾ ਫੀਲ ਹੋਇਆ ਦਿਲ ਨੂੰ ਜਿੱਦਾਂ?
ਮਨ ਨੂੰ ਬੜੀ ਸ਼ਾਂਤੀ ਮਿਲੀ ਹੈ, ਲੇਕਿਨ ਐਸੇ ਸੰਤ ਸਾਨੂੰ ਮਿਲਣਗੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ।
ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ, ਹਨਾ?
ਹਾਂਜੀ।
ਠੀਕ, ਠੀਕ।
ਵਾਹਿਗੁਰੂ ਜੀ, ਮੈਂ ਮੇਰਠ ਤੋਂ ਆਇਆ ਵਾਂ ਔਰ ਰਾਤੀ ਚਲਾ ਵਾਂ ਮੇਰਠ ਤੋਂ 12:30, 1 ਵਜੇ।
ਮੇਰਠ ਤੋਂ ਆਏ ਹੋ?
ਹਾਂ, ਮੇਰਠ ਆਇਆ ਹਾਂ। ਹੁਣ ਬਾਬਾ ਜੀ ਦਰਸ਼ਨ ਕਰਨ ਆਇਆ, ਮੈਂ ਉਹਨਾਂ ਨੂੰ ਨਾਮ ਦਿੱਤਾ ਉਹਨਾਂ ਨੇ ਬਾਬਾ ਜੀ ਦਾ, ਔਰ ਮਨ ਬੜਾ ਦੁੱਖ ਹੋਇਆ ਵਾ ਇਸ ਦੇ ਵਿੱਚ, ਲੇਕਿਨ ਮੇਰਾ ਮਨ ਨਹੀਂ ਮਾਨਾ। ਰਾਤੀ 1 ਵਜੇ ਪੂਰੇ ਤਿੰਨ ਚਾਰ ਗੱਡੀ ਸਾਡੀ ਚੱਲੀ ਹੈ।
ਇਹ ਕਿੰਨਾ ਕੁ ਸਮਾਂ ਹੋ ਗਿਆ ਇਸ ਸੰਤਾਂ ਦੇ ਨਾਲ ਜੁੜਿਆਂ ਨੂੰ ਤੁਹਾਨੂੰ, ਜਿੱਦਾਂ ਮਤਲਬ ਕਿ?
40 ਸਾਲ ਹੋ ਗਏ ਜੀ।
40 ਸਾਲ ਹੋ ਗਏ?
40 ਸਾਲ ਹੋ ਗਏ। 40 ਸਾਲ ਵਿੱਚ ਕਿਰਪਾ ਵੇ, ਉਹਨਾਂ ਦਾ ਆਸ਼ੀਰਵਾਦ ਹੈ, ਮੇਰਾ ਕੋਈ ਕੰਮ ਅੱਜ ਤੱਕ ਨਹੀਂ ਰੁਕਾ ਜੀ।
ਪਹਿਲਾਂ ਵੀ ਡੇਰੇ ਤੇ ਆਏ ਸੀ ਕਿ ਐਤਕੀ ਤੁਸੀਂ ਜਿੱਦਾਂ ਪਹਿਲੀ ਵਾਰੀ?
ਹਾਂ, ਪਹਿਲੇ ਡੇਰੇ ਤੇ ਆ ਚੁੱਕਾ ਜੀ ਮੈਂ। ਹਾਂ, ਪਹਿਲੇ ਡੇਰੇ ਤੇ ਆ ਚੁੱਕਾ, ਇੱਥੇ ਰਹਿ ਵੀ ਚੁੱਕਾ ਡੇਰੇ ਤੇ ਮੈਂ। ਔਰ ਮਨ ਸੰਤਾਂ ਦਾ ਬੜਾ ਆਸ਼ੀਰਵਾਦ ਹੈ, ਬਹੁਤ ਆਸ਼ੀਰਵਾਦ ਹੈ।
ਕਿੱਦਾਂ ਦਾ ਫੀਲ ਹੋਇਆ ਜਦੋਂ ਸੰਤਾਂ ਦੇ ਦਰਸ਼ਨ ਕੀਤੇ ਅੰਦਰ, ਜਿੱਦਾਂ?
ਹਜੇ ਮੈਂ ਦਰਸ਼ਨ ਨਹੀਂ ਕੀਤੇ, ਦਰਸ਼ਨ ਕਰਨ ਜਾਵਾਂਗਾ ਮੈਂ। ਹੁਣੀ ਪਹੁੰਚਾ ਵਾਂ, ਪਹਿਲੇ ਫਿਰ ਦਰਸ਼ਨ ਕਰਨੇ ਜਾਵਾਂਗਾ।
ਜਦੋਂ ਤੁਸੀਂ ਇਹ ਗੱਲ ਸੁਣੀ ਕਿ ਉਹਨਾਂ ਦਾ ਸਵਰਗਵਾਸ ਹੋ ਗਿਆ, ਲੋਕ ਗਮਨ ਕਰ ਗਏ ਨੇ, ਕਿੱਦਾਂ ਦਾ ਲੱਗਾ ਫਿਰ?
मन बड़ा फील हुआ, मन बड़ा दुख हुआ, मन बड़ा दुख हुआ। और दुख होने के बाद में फिर मैं सब लोगों को, संतों को इकट्ठा करा। इकट्ठा करने के बाद में पाँच छः गाड़ी पकड़ी हमने और पाँच छः गाड़ी में पूरे सारे संगत मेरठ से आई है। हाँ, पूरी मेरठ से आई है।
ਕਿਰਪਾ ਸੀ ਸੰਗਤ ਦੇ ਉੱਤੇ, ਹਨਾ?
ਵਾਹਿਗੁਰੂ ਦੀ ਔਰ ਬਾਬਾ ਦੀ ਕਿਰਪਾ ਵੇ, ਬਾਬਾ ਦੀ ਕਿਰਪਾ ਨਾਲ ਸਾਰੇ ਕੰਮ ਹੋਏ ਨੇ ਪੂਰੇ।
ਸੰਤਾਂ ਦੀ ਜਿੱਦਾਂ ਆਪਾਂ ਕਹਿ ਸਕਦੇ।
ਬਾਬਾ ਜੀ ਪਹਿਲੇ ਮੇਰਠ ਆਨੇ ਸੀ, ਜਦ ਸੇ बीमाਰ ਹੈ, ਤਦ ਸੇ ਮੇਰਠ ਨਹੀਂ ਆ ਰਹੇ।
ਉੱਥੇ ਵੀ ਡੇਰਾ ਕਿ ਜਾਂ?
ਹਾਂ, ਉੱਥੇ ਵੀ ਡੇਰਾ ਹੋਇਆ।
ਉੱਥੇ ਵੀ ਡੇਰਾ।
ਹਾਂ, ਉੱਥੇ ਡੇਰਾ ਹੋਇਆ। ਬਾਬਾ ਹੋਤੀ ਮਰਦਾਨ ਦਾ ਡੇਰਾ ਹੋਇਆ।
ਮਤਲਬ ਕਿੰਨੀ ਕੁ ਸੰਗਤ ਜਿਹੜੀ ਮੇਰਠ ਤੋਂ ਆਈ ਲਗਭਗ, ਜੇ ਸੰਗਤ ਦੀ ਆਪਾਂ ਗੱਲ ਕਰੀਏ?
ਸੰਗਤ 50 से ਆਸ ਸੰਗਤ ਆਈ ਹੈ।
50,000?
ਹਾਂ, 50 ਕੇਵਲ।
50?
ਹਾਂ, 50 ਸੰਗਤ ਮੇਰਠ ਸੇ ਹੁਣ ਆਈ ਚਾਰ ਹੁਣ ਆਨੇ ਲੱਗੀ ਹੈ, ਹਾਂ, ਆਏਗੀ ਮੇਰਠ ਨਾਲ।
50, 50। ਆਏਗੀ, ਆਏਗੀ।
ਮੇਰਠ ਤੋਂ ਵੀ ਆਏਗੀ, ਦਿੱਲੀ ਤੋਂ ਵੀ ਆਏਗੀ, ਫੋਰਨ ਤੋਂ ਵੀ ਆਏਗੀ। जो जो पता लगा सब आ रहे हैं सब।
2 ਤਰੀਕ को ਉਹਨਾਂ ਦਾ ਜਲ ਪ੍ਰਵਾਹ ਕੀਤਾ ਜਾਏਗਾ।
ਹਾਂ, 2 ਤਰੀਕ ਜਲ ਪ੍ਰਵਾਹ किया ਜਾਏਗਾ। ਸਾਰੀ ਸੰਗਤ ਇੱਥੇ ਜੋ ਹੈ ਹੁਣ ਡੱਬਾ
ਸੰਗਤ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜਿਹੜਾ, ਮਤਲਬ ਆਪਾਂ ਕਹਿ ਸਕਦੇ ਕਦੀ ਨਹੀਂ ਪੂਰਾ ਹੋ ਸਕਦਾ।
ਨਹੀਂ ਪੂਰਾ ਕਰ ਸਕਦੇ ਜੀ। नहीं पूरा हो सकता, नहीं जी, नहीं, कभी घाटा पूरा नहीं होगा। वो घाटा ना पूरा हो पाएगा, ना हो सकेगा।
ਨਾ। ਵਾਹਿਗੁਰੂ ਅਕਾਲ ਪੁਰਖ ਅੱਗੇ ਬੇਨਤੀ ਕਰਨਾ ਚਾਹੋਗੇ?
ਮੈਂ ਵਾਹਿਗੁਰੂ ਦੀ ਕਿਰਪਾ ਬੇਨਤੀ ਕਰਨਾ ਚਾਹਾਂਗਾ ਕਿ ਬਾਬਾ ਦੇ ਚਰਨੋਂ
ਵਾਹਿਗੁਰੂ ਚਰਨੋਂ ਨਾਲ ਜੋੜੀ ਰੱਖਿਓ।
ਹਾਂ, ਉਹਨਾਂ ਤੇ ਜੋੜੇਗਾ ਹੀ, ਸਾਨੂੰ ਵੀ ਜੋੜੇ ਬਸ, ਉਹ ਵੀ ਮੇਰਾ ਬਸ ਉਹਨਾਂ ਦੀ
ਉਹ ਸੰਗਤਾਂ ਕਿੰਨੀਆਂ ਵਧੀਆ ਗੱਲਾਂ ਬਾਤਾਂ ਸਾਡੇ ਨਾਲ ਕਰ ਰਹੀਆਂ ਨੇ ਕਿ ਸੰਗਤਾਂ ਜਿਹੜੀਆਂ ਸੰਤਾਂ ਦੇ ਨਾਲ ਆਪਾਂ ਕਹਿ ਸਕਦੇ ਹਾਂ, ਸੰਤਾਂ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੀਆਂ ਨੇ ਤੇ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਪਿੰਡਾਂ ਤੋਂ ਸੰਗਤਾਂ ਇੱਥੇ ਆ ਰਹੀਆਂ। ਮੈਂ ਕੱਲ੍ਹ ਦੇ ਹੀ ਇਹ ਆਪਾਂ ਵੀਡੀਓ ਲਾਈਵ ਕਰਦੇ ਪਏ ਸੀ, ਮੈਂ ਕੱਲ੍ਹ ਦੇ ਦੇਖਣ ਡਿਆ ਸੀ ਕਿ ਜਦੋਂ ਆਪਾਂ ਕਿਸੇ ਸੰਗਤ ਨਾਲ ਆਪਾਂ ਗੱਲ ਕਰਦੇ ਹਾਂ, ਪਰ ਉਹਨਾਂ ਦਾ ਨਾ ਕਿਤੇ ਨਾ ਕਿਤੇ ਜਿਹੜਾ ਮਨ ਭਰ ਜਾਂਦਾ ਜਦੋਂ ਆਪਾਂ ਸੰਤਾਂ ਦਾ ਨਾਮ ਲਈਦਾ, ਸੰਤ ਬਾਬਾ ਰੋਸ਼ਨ ਸਿੰਘ ਜੀ ਦਾ ਜਦੋਂ ਆਪਾਂ ਨਾਮ ਲਈਏ, ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਮਨ ਹੈ ਜਿਹੜਾ ਭਰ ਜਾਂਦਾ ਵਾ, ਬਹੁਤ ਭਾਰਾ ਜਿਹੜਾ ਮਨ ਜਿਹੜਾ ਹੋ ਜਾਂਦਾ ਵਾ ਬੰਦੇ ਦਾ। ਆਪਾਂ ਸੰਗਤਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਪਲ ਪਲ ਦੀ ਜਾਣਕਾਰੀ, ਨਾਮ ਸਿਮਰਨ ਕੀਤਾ ਜਾ ਰਿਹਾ, ਵਾਹਿਗੁਰੂ ਸਤਨਾਮ ਦਾ ਜਾਪ ਕੀਤਾ ਜਾ ਰਿਹਾ। ਵਾਹਿਗੁਰੂ ਜੀ, ਕੀ ਕਹਿਣਾ ਚਾਹੋਗੇ? ਬਾਬਾ ਜੀ ਸਾਡੇ ਤੋਂ ਸਦਾ ਲਈ ਸਦੀਵੀ ਵਿਛੋੜਾ ਗਏ।
ਜੀ, ਬਾਬਾ ਜੀ ਨੇ ਬਹੁਤ ਸੋਹਣੇ ਸਾਡੇ ਡੇਰੇ 'ਚ ਕੰਮ ਕੀਤੇ ਇੱਥੇ ਸਾਡੇ ਇਲਾਕੇ 'ਚ ਬਹੁਤ ਸਾਰੇ। ਵੇਖੋ ਜੀ, ਪਹਿਲਾਂ ਤੇ ਡੇਰਾ ਬਹੁਤ ਤਕੜਾ ਹੈ, ਕੋਈ 10 ਕਿੱਲੇ ਵਿੱਚ ਡੇਰਾ ਹੀ ਆ। ਫਿਰ ਜੀ ਬੈਂਕ ਸੰਤਾਂ ਨੇ ਖੋਲ੍ਹੀ ਵਿੱਚ ਹੀ, ਫਿਰ ਸਕੂਲ ਖੋਲ੍ਹਿਆ, ਫਿਰ ਹਸਪਤਾਲ ਖੋਲ੍ਹਿਆ, ਡੰਗਰਾਂ ਦਾ ਹਸਪਤਾਲ, ਬੰਦਿਆਂ ਦਾ ਹਸਪਤਾਲ, ਹੋਰ ਡੇਰੇ ਦੇ ਬਹੁਤ ਸਕੂਲ ਪਤਾ ਨਹੀਂ ਵੱਡੀ ਮਿਆਣੀ ਵਿੱਚ ਖੋਲ੍ਹੇ ਇਹਨਾਂ ਨੇ, ਬਹੁਤ ਸਕੂਲਾਂ ਦਾ।
ਭੁਲੱਥ ਦੇ ਅਪਾਰ ਕਿਰਪਾ ਸੀ ਸੰਤਾਂ ਦੀ, ਹੈ ਨਾ?
ਬਾਬਾ ਬਕਾਲਾ ਸਾਹਿਬ ਬਹੁਤ ਤਕੜਾ ਗੁਰਦੁਆਰਾ ਹੈ, ਬਹੁਤ ਸਾਰੇ ਗੁਰਦੁਆਰੇ ਸੰਤਾਂ ਨੇ ਖੋਲ੍ਹੇ ਜੀ, ਬਹੁਤ ਬਹੁਤ।
ਪਰ ਕਿਤੇ ਨਾ ਕਿਤੇ ਜਦੋਂ ਆਪਾਂ ਸੰਗਤਾਂ ਨਾਲ ਆਪਾਂ ਗੱਲ ਕਰੀਦੀ, ਕਿਤੇ ਕਿਤੇ ਉਹਨਾਂ ਨਾਲ ਵੀ ਮਨ ਭਰ ਜਾਂਦਾ ਜਦੋਂ ਆਪਾਂ ਇਹ ਸੰਤ ਬਾਬਾ ਰੋਸ਼ਨ ਸਿੰਘ ਜੀ ਦਾ ਨਾਮ ਲਈਦਾ ਜਦੋਂ।
ਹਾਂਜੀ, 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 ਬਹੁਤ ਮਨ।
ਹਾਂਜੀ ਵਾਹਿਗੁਰੂ ਜੀ, ਕਿੱਥੋਂ ਆਏ ਹੋ?
ਅਸੀਂ ਬਰੇਲੀ, ਯੂਪੀ।
ਅੱਛਾ, ਯੂਪੀ ਤੋਂ ਆਏ ਹੋ?
ਹਾਂਜੀ।
ਠੀਕ, ਸੰਤਾਂ ਦੇ ਦਰਸ਼ਨ ਹੋ ਗਏ?
ਹੁਣੀ ਆਏ ਹਾਂ, ਹੁਣੀ ਕਰਾਂਗੇ।
ਕਰਨੇ ਆ ਜੇ?
ਹਾਂਜੀ, ਕਰਨਾ।
ਪਰ ਜਦੋਂ ਤੁਹਾਨੂੰ ਪਤਾ ਲੱਗਾ ਕਿ ਸੰਤਾਂ ਦਾ ਸਵਰਗਵਾਸ ਹੋ ਗਿਆ, ਲੋਕ ਗਮਨ ਕਰਕੇ ਜਾਂ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ, ਫਿਰ ਕਿੱਦਾਂ ਦਾ ਫੀਲ ਹੋਇਆ ਤੁਹਾਨੂੰ ਜਿੱਦਾਂ ਮਤਲਬ?
ਬਹੁਤ ਹੀ ਐਸਾ ਲੱਗਾ ਅਸੀਂ ਅਨਾਥ ਹੋ ਗਏ ਬਿਲਕੁਲ ਹੀ। ਸਾਡੇ ਤੇ ਬਿਲਕੁਲ ਪਿਤਾ ਜੀ ਵਰਗੇ, ਸਾਡੇ ਆਪਣੇ, ਸਾਡੇ ਦਾਦਾ ਜੀ ਪਾਕਿਸਤਾਨੋਂ ਮੰਨਦੇ ਆਏ ਨੇ ਇਸ ਡੇਰੇ ਨੂੰ, ਤੇ ਸਾਡੇ ਤੇ ਘਰ ਆਂਦੇ ਸੀ, ਪਹਿਲੇ ਸਾਡੇ ਘਰ ਹੀ ਡੇਰਾ ਲੱਗਦਾ ਸੀ ਬਰੇਲੀ ਸ਼ਹਿਰ ਦੇ ਵਿੱਚ। ਹੁਣ ਤੇ ਡੇਰਾ ਬਣ ਗਿਆ, ਗੁਰਦੁਆਰਾ ਬਣ ਗਿਆ, ਲੇਕਿਨ ਪਹਿਲੇ ਸਿਰਫ ਸਾਡੇ ਬਰੇਲੀ, ਸਾਡੇ ਘਰ ਹੀ ਆਂਦੇ ਸੀ ਤੇ ਸਾਡੇ ਘਰ ਰੁਕਦੇ ਸੀ ਬਾਬਾ ਮਾਜਨ ਜੀ।
ਪਰ ਜਦੋਂ ਤੁਹਾਨੂੰ ਪਤਾ ਲੱਗਾ, ਇੱਕ ਵਾਰੀ ਮਨ ਤੇ ਪੂਰਾ ਡੋਲ ਗਿਆ ਹੋਏਗਾ ਕਿ ਮਤਲਬ ਮਨ ਨੂੰ ਇੱਕ ਝਟਕਾ ਲੱਗਾ ਜਾਂ ਕਹਿਣ ਦਾ ਮਤਲਬ ਹੈ ਨਾ, ਜਿੱਦਾਂ ਕੋਈ ਚੀਜ਼ ਸਾਡੇ ਤੋਂ ਕੋਈ ਵੱਖ ਹੋ ਗਈ ਜਿੱਦਾਂ, ਹੈ ਨਾ?
ਹੁਣੀ ਰਗੜ ਅਸੀਂ ਨਹੀਂ ਸੰਭਲ ਪਾ ਰਹੇ। ਬਸ ਇਹੀ ਲੱਗਦਾ ਹੈ, ਬਸ ਸਾਡੇ ਉੱਤੇ ਉਹਨਾਂ ਦਾ ਆਸ਼ੀਰਵਾਦ ਬਣਾ ਰਹੇ, ਸਦਾ ਬਣਾ ਰਹੇ। ਇਤਨਾ ਸੰਗਤ ਨੂੰ ਪਿਆਰ ਕਰਦੇ ਸੀ, ਕੁਝ ਪੁੱਛਣਾ ਨਹੀਂ। ਇਤਨੇ
ਵਾਹਿਗੁਰੂ ਅਕਾਲ ਪੁਰਖ ਅੱਗੇ ਉਹਨਾਂ ਦੇ ਚਰਨਾਂ 'ਚ ਨਿਵਾਸ ਬਖਸ਼ਣ ਬਾਬਾ, ਹੈ ਨਾ?
ਹਾਂਜੀ, ਬਸ ਆਪਣੇ ਚਰਨਾਂ ਤੇ ਲਾ ਕੇ ਉਹਨਾਂ ਨੂੰ ਵੀ ਤੇ ਸਾਨੂੰ ਵੀ ਆਪਣੇ ਚਰਨਾਂ ਦੇ ਨਾਲ ਲਾ ਕੇ ਰੱਖਣ ਤੇ ਸਾਰੇ ਡੇਰਾ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਸਦਾ ਹੀ ਬਾਬਾ ਕਰਮ ਜੀ ਬਸ ਅਪਾਰ ਕਿਰਪਾ ਬਣਾਏ ਰੱਖਣ ਆਪਣੇ।
ਅਪਾਰ ਕਿਰਪਾ ਬਣਾਈ ਰੱਖਣ। ਦੇਖੋ ਜੀ, ਇਹ ਸੰਗਤਾਂ ਨਾਲ ਵੀ ਆਪਾਂ ਗੱਲਬਾਤ ਕਰਦੀ, ਕੋਈ ਮੇਰਠ ਤੋਂ ਆ ਰਿਹਾ, ਕੋਈ ਕਿਸੇ ਤੋਂ ਆ ਰਿਹਾ, ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ ਇੱਥੇ ਇਹ ਗੁਰੂ ਘਰ, ਇਹ ਦਰਸ਼ਨਾਂ ਲਈ ਆਪਾਂ ਕਹਿ ਸਕਦੇ ਹਾਂ। ਇਹ ਗੁਰੂ ਦੇ ਦਰਸ਼ਨਾਂ ਲਈ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਗਰਮੀ ਵੀ ਬਹੁਤ ਜ਼ਿਆਦਾ ਵਾ, ਪਰ ਗਰਮੀ ਨੂੰ ਨਾ ਮੰਨਦੇ ਹੋਏ ਇੱਥੇ ਸੰਗਤਾਂ ਪਹੁੰਚ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਕਿੱਥੋਂ ਕਿੱਥੋਂ ਸੰਗਤਾਂ ਪਹੁੰਚੀਆਂ ਨੇ, ਤੁਸੀਂ ਸੁਣ ਹੀ ਲਿਆ। ਕਿੱਥੋਂ ਕਿੱਥੋਂ ਸੰਗਤਾਂ ਪਹੁੰਚੀਆਂ ਨੇ, ਤੁਸੀਂ ਸੁਣ ਹੀ ਲਿਆ ਉਹਨਾਂ ਕੋਲ। ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਚਾਹ ਦੇ ਲੰਗਰ ਚੱਲ ਰਹੇ ਨੇ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਨੇ। ਤੇ ਤੁਹਾਨੂੰ ਦੱਸ ਦਈਏ ਕਿ 2 ਤਰੀਕ ਨੂੰ ਸਵੇਰੇ 7 ਵਜੇ ਬਾਬਾ ਜੀ ਦਾ ਜਲ ਪ੍ਰਵਾਹ ਕੀਤਾ ਜਾਏਗਾ। ਜੋ ਪਵਿੱਤਰ ਸਰੀਰ ਹੈ ਜਿਹੜਾ ਬਾਬਾ ਜੀ ਦਾ, 7 ਵਜੇ ਜਿਹੜਾ ਸਵੇਰੇ, 2 ਤਰੀਕ ਸਵੇਰੇ 7 ਵਜੇ ਜਲ ਪ੍ਰਵਾਹ ਕੀਤਾ ਜਾਏਗਾ। ਬਾਬਾ ਜੀ ਦਾ ਜੋ ਪਵਿੱਤਰ ਸਰੀਰ ਆ, ਇਹ ਜਲ ਪ੍ਰਵਾਹ ਕੀਤਾ ਜਾਏਗਾ ਸਵੇਰੇ 7 ਵਜੇ 2 ਤਰੀਕ। ਸਾਰੀਆਂ ਸੰਗਤਾਂ ਨੂੰ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ, ਬੇਨਤੀ ਕੀਤੀ ਜਾਂਦੀ ਹੈ ਕਮੇਟੀ ਵੱਲੋਂ, ਤੇ ਜ਼ਰੂਰ ਪਹੁੰਚਿਓ ਜੀ ਵਾਹਿਗੁਰੂ ਜੀ। 2 ਤਰੀਕ ਸਵੇਰੇ 7 ਵਜੇ ਬਾਬਾ ਜੀ ਦਾ ਜੋ ਪਵਿੱਤਰ ਸਰੀਰ ਆ, ਇਹ ਜਲ ਪ੍ਰਵਾਹ ਕੀਤਾ ਜਾਏਗਾ ਸਵੇਰੇ 2 ਤਰੀਕ ਸਵੇਰੇ 7 ਵਜੇ।
ਤੁਸੀਂ ਦੇਖ ਸਕਦੇ ਹੋ ਸੰਗਤਾਂ, ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਸੰਗਤਾਂ ਦੇ ਨਾਲ ਜਦੋਂ ਆਪਾਂ ਗੱਲਬਾਤ ਕਰਦੇ ਹਾਂ, ਜਿੱਦਾਂ ਮੈਂ ਅੱਗੇ ਵੀ ਤੁਹਾਨੂੰ ਦੱਸਿਆ, ਸਾਡਾ ਆਪ ਖੁਦ ਦਾ ਵੀ ਮਨ ਭਰਿਆ ਆ ਜਦੋਂ ਅਸੀਂ ਗੱਲਾਂ ਬਾਤਾਂ ਇਹ ਬਾਬਾ ਜੀ ਦੇ ਬਾਰੇ ਉਹਨਾਂ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਨੇ। ਤੁਸੀਂ ਦੇਖ ਸਕਦੇ ਹੋ ਬਹੁਤ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਆ ਰਹੀਆਂ ਨੇ। ਹੋਰ ਸ਼ਾਮ ਨੂੰ ਸੰਗਤਾਂ ਹੋਰ ਵੀ ਇੱਥੇ ਸੰਗਤਾਂ ਆਉਣਗੀਆਂ। ਉਹ ਵੀ ਤੁਹਾਨੂੰ ਅਸੀਂ ਇਹ live ਕਰਕੇ ਤੁਹਾਨੂੰ ਜ਼ਰੂਰ ਵੀਡੀਓ ਦਿਖਾਈ ਜਾਏਗੀ। ਤੇ ਹਰਪ੍ਰੀਤ ਸਿੰਘ ਘੋਤੜਾ ਨੂੰ ਦਵੋ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਸਿਮਰਨ ਕਰ ਪਤ ਪ੍ਰਗਟਾਏ, ਸਿਮਰਨ ਲਗ ਵੇਦ।